ਮਿੱਤਰੋ, ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? Welcome back to your own channel Vlogs with Lovi.
ਸਾਰੀ ਪੰਤਾਲੀ ਤੇ ਕੋਲਟ ਦੀ ਕਿੱਟ, ਸਾਨੂੰ ਫਰਕ ਨਹੀਂ ਪੈਂਦਾ ਕੀ ਫਲਾਪ ਤੇ ਕੀ ਹਿੱਟ।
ਤੇ ਅੱਜ ਆਪਾਂ ਆ ਗਏ ਸੀਗੇ ਆਪਣੇ ਹੋਟਲ ਦੇ ਵਿੱਚ, ਗੱਡੀ ਗੁੱਡੀ ਤੋਂ ਆਪਾਂ ਫ੍ਰੀ ਹੋ ਗਏ ਆ ਤੇ ਹੁਣ ਆਪਾਂ ਜਾਣਾ ਸ਼ਾਪਿੰਗ ਕਰਨ। ਕੱਲ ਦੀ ਹੈਗੀ ਆਪਣੀ ਫਲਾਈਟ, ਹੁਣ ਸ਼ਾਪਿੰਗ ਕਰਨ ਜਾਣਾ। ਪਹਿਲਾਂ ਆਲੂ ਵਾਲੇ ਪਰੌਂਠੇ ਲੱਗੇ ਬਣਾਉਣ, ਮੁੰਡੇ ਡਟੇ ਆ। ਦੇਖੋ, ਤੁਹਾਨੂੰ ਦਿਖਾਉਣਾ ਮੈਂ ਜੀ। ਦੇਖੋ, ਆ ਹੈਗਾ ਸਾਡਾ ਸ਼ਿੰਦਾ ਭਰਾ, ਆਲੂ ਹੱਥ 'ਚ ਫੜ ਕੇ ਬੈਠਾ ਹੈ, ਕਹਿੰਦਾ ਇਹਦੇ ਪਰੌਂਠੇ ਬਣਾਉਣੇ ਆ। ਆ ਹੈਗਾ ਮੁੰਡਾ ਗੋਰਾ। ਨਹੀਂ, ਇਹ ਸ਼ਕਲੋਂ ਵੀ ਗੋਰਾ ਮੁੰਡਾ, ਉਦਾਂ ਹੀ ਨਹੀਂ ਗੋਰਾ। ਤੇ ਹੁਣ ਪਰੌਂਠੇ ਪਰੌਂਠੇ ਬਣਾ ਕੇ ਤਾਂ ਫਿਰ ਆਪਾਂ ਜਾਵਾਂਗੇ, ਥੋੜੀ ਬਹੁਤੀ ਸ਼ਾਪਿੰਗ ਕਰਕੇ ਆਈਏ। ਇੱਕ ਦੋ ਸ਼ਾਪਿੰਗ ਆਪਾਂ ਕਰ ਵੀ ਲਈਆਂ ਸੀ, ਆਹ ਪਏ ਬੈਗ, ਆਪਾਂ ਆਹੀ ਮਾੜਾ ਮੋਟਾ ਸਮਾਨ ਲੈਣਾ ਸੀਗਾ ਤੇ ਲੈ ਆਂਦਾ। ਆਪਾਂ ਫਿਰ ਇੱਕ ਅੱਧੀ ਵਾਰੀ ਗੇੜਾ ਕੱਢੇ ਹੋਣਾ, ਕਿਉਂਕਿ ਐਕਰੋਪੋਲਿਸ ਮਾਲ 'ਚ ਇੰਨਾ ਟਾਈਮ ਆਪਾਂ ਘੁੰਮੀ ਜਾਂਦੇ ਸੀਗੇ। ਅੱਜ ਆਪਾਂ ਜਾਵਾਂਗੇ ਮੈਗਾ ਮਾਲ। ਮੈਗਾ ਮਾਲ ਜਾ ਕੇ ਤਾਂ ਉੱਥੇ ਆਪਾਂ ਦੇਖਦੇ ਹਾਂ, ਜੇ ਸਾਡੇ ਕੰਮ ਦੀ ਕੋਈ ਚੀਜ਼ ਮਿਲ ਗਈ ਤਾਂ ਲੈ ਕੇ ਆਵਾਂਗੇ, ਅਦਰਵਾਈਜ਼ ਇੱਦਾਂ ਹੀ ਚੱਲ ਜਾਣਾ, ਬਾਕੀ ਸਮਾਨ ਇੰਡੀਆ ਤੋਂ ਜਾ ਕੇ ਲੈ ਲਾਂਗੇ। ਕਿ ਜਿਹੜੀ ਸਾਡੀਆਂ ਟਿਕਟਾਂ, ਉਹਦੇ ਵਿੱਚ ਆਪਾਂ ਕੁਝ ਵੀ ਲਗੇਜ ਵਗੈਰਾ ਇਨਕਲੂਡ ਨਹੀਂ ਕਰਵਾਇਆ ਹੈਗਾ। ਸੋ ਚਲੋ ਹੁਣ ਬਣਾਈਏ ਪਰੌਂਠੇ, ਪਰੌਂਠੇ ਬਣਾ ਕੇ ਤਾਂ ਚੱਲਦੇ ਆਪਾਂ, ਮਾੜੀ ਮੋਟੀ ਸ਼ਾਪਿੰਗ ਕਰਕੇ ਆਉਨੇ ਆ ਤੇ ਫਿਰ ਕੱਲ੍ਹ ਨੂੰ ਆਪਾਂ ਇੰਡੀਆ ਜਾਵਾਂਗੇ। ਮਿੱਤਰੋ, ਆਲੂ ਵਾਲੇ ਪਰੌਂਠੇ ਬਣਾਉਣ ਕੀ ਲੱਗੇ ਆ, ਇੱਥੇ ਘਾਟਾ ਹੀ ਪੈ ਗਿਆ। ਆਲੂ ਆਪਾਂ ਉਬਾਲ ਲਏ ਜ਼ਿਆਦੇ ਤੇ ਸਾਡਾ ਸ਼ਿੰਦਾ ਕਹਿੰਦਾ ਸੀ ਆਟਾ ਬਹੁਤ ਪਿਆ ਸਾਡੇ ਤੋਂ, ਬਹੁਤ ਜ਼ਿਆਦਾ, ਕਹਿੰਦਾ ਕਦੀ ਖਾਧਿਆ ਨਹੀਂ ਮੁੱਕ ਸਕਦਾ। ਤੇ ਜਦੋਂ ਦੇਖਿਆ ਆਟਾ ਹੈ ਹੀ ਨਹੀਂ। ਹੁਣ ਉਹ ਦੋ ਉਹਨਾਂ ਵਿੱਚ ਦੋ ਚਮਚੇ ਆਲੂਆਂ ਦੇ ਕੱਢੇ, ਉਹ ਇੱਧਰ ਆਟੇ ਵਿੱਚ ਪਾ ਕੇ ਤੇ ਏਦਾਂ ਹੀ ਗੁੰਨਤੇ। ਸ਼ਿੰਦਾ ਕਹਿੰਦਾ ਮੈਂ ਜਾਣ ਏਦਾਂ ਹੀ ਨਹੀਂ ਦੇਣਾ, ਆਲੂਆਂ ਵਾਲੇ ਪਰੌਂਠੇ ਬਣਾਏ ਜਾਣਗੇ, ਹਨਾ ਸ਼ਿੰਦੇ? ਏਦਾਂ ਹੀ ਨਹੀਂ ਸੁੱਕਾ ਨਹੀਂ ਜਾਣ ਦੇਣਾ ਹੈ। ਹਾਂ, ਸਹੀ ਆ। ਆਪਾਂ ਤੇ ਕੱਲ ਬੜੇ ਚਾਅ ਦੇ ਨਾਲ ਲੈ ਕੇ ਆਏ ਸੀਗੇ, ਆਲੂ ਉਲੂ ਲੈ ਕੇ ਆਏ, ਦਹੀਂ ਲੈ ਕੇ ਆਏ, ਪਰ ਸ਼ਿੰਦੇ ਨੇ ਅੱਜ ਮੂਡ ਜਿਹਾ ਖਰਾਬ ਕਰਤਾ। ਚਲੋ ਕੋਈ ਨਹੀਂ, ਜਾ ਕੇ ਦੇਖਦੇ ਆ ਹੁਣ ਜਦੋਂ ਮਾਲ 'ਚ ਜਾਣਾ, ਉੱਥੇ ਜਾ ਕੁਛ ਨਾ ਕੁਛ ਮਾੜਾ ਮੋਟਾ ਖਾ ਲਾਂਗੇ ਤੇ ਉਹ ਖਾਣ ਪੀਣ ਵੀ ਸ਼ਿੰਦੇ ਸਿਰੋਂ ਹੀ ਹੋਊਗਾ। ਚਲੋ ਠੀਕ ਆ ਬਾਬੇ, ਹੋਈਏ ਮਾੜੇ ਮੋਟੇ ਰੈਡੀ ਤੇ ਚਲੋ ਚੱਲਦੇ ਆਪਾਂ ਫਿਰ ਮੈਗਾ ਮਾਲ। ਉੱਥੇ ਜਾ ਦੇਖਦੇ ਕੀ ਜ਼ਰੂਰੀ ਸਮਾਨ ਲੈਣ ਵਾਲਾ, ਕੁਝ ਖਾਸ ਨਹੀਂ ਹੈਗਾ। ਮੈਂ ਬਾਹਲਾ ਸਮਾਨ ਲੈ ਕੇ ਨਹੀਂ ਜਾਣਾ ਹੈਗਾ ਇੰਡੀਆ, ਹਨਾ? ਇੰਡੀਆ ਜਾ ਕੇ ਜ਼ਿਆਦਾ ਸਮਾਨ ਲੈਣਾ ਹੁੰਦਾ, ਇੱਥੇ ਦੀ ਹਾਲੇ ਆਪਾਂ ਨੂੰ ਬਾਹਲੀ ਆਦਤ ਨਹੀਂ ਹੈਗੀ। ਮੈਗਾ ਮਾਲ ਚਲੋ ਆਪਾਂ ਜਾਂਦੇ ਆ, ਜਾ ਕੇ ਮਾੜਾ ਮੋਟਾ ਸਮਾਨ ਲੈਂਦੇ ਆ, ਆ ਕੇ ਪੈਕਿੰਗ ਕਰੀਏ ਤੇ ਚੱਲੀਏ ਇੰਡੀਆ। ਓਏ ਮਿੱਤਰੋ, ਆਪਾਂ ਮਾਲ ਜਾਣ ਦੀ ਹੁਣ ਰੈਡੀ ਹੋ ਗਏ ਆ। ਭਾਜੀ ਰੈਡੀ ਆ? ਸ਼ਿੰਦੇ ਰੈਡੀ ਆ? ਰੈਡੀ। ਓਕੇ, ਚਲੋ ਚੱਲਦੇ ਆ ਮੋਲਿਸ਼ ਮਾਲ। ਪਰ ਆਪਾਂ ਮੋਲਿਸ਼ ਥੋੜੀ ਜਾਣਾ, ਕਿੱਥੇ ਜਾਣਾ ਸੀ? ਮੈਗਾ ਮੈਗਾ ਮਾਲ ਜਾਣਾ ਸੀਗਾ ਆਪਾਂ, ਪਰ ਉਹ ਤੋਂ ਪਹਿਲਾਂ ਆਪਾਂ ਸਮਾਨ ਲੈ ਕੇ ਆਉਣਾ, ਕਿਉਂਕਿ ਆਹ ਬੰਦਾ ਦੋ ਵਜੇ ਤੱਕ ਹੀ ਹੁੰਦਾ, ਸਮਾਨ ਜਮ੍ਹਾਂ ਕਰਾ ਦੇਣਾ ਆਪਾਂ ਹੁਣੀ। ਕੱਲ੍ਹ ਨੂੰ ਤਾਂ ਆਪਾਂ ਤੋਂ ਟਾਈਮ ਲੱਗਣਾ ਨਹੀਂ ਹੈਗਾ। ਤਾਂ ਆਪਾਂ ਪਹਿਲਾਂ ਹੁਣ ਜਾਵਾਂਗੇ ਮੇਰੇ ਹੋਟਲ, ਸਮਾਨ ਲੈ ਕੇ ਆਵਾਂਗੇ। ਹੋਪ ਟਰਾਂਸ ਕੰਪਨੀ ਦੇ ਵਿੱਚ ਜਾਣਾ, ਉੱਥੇ ਥੋੜਾ ਜਿਹਾ ਕੰਮ ਆ। ਸੋ ਚਲੋ ਨਾਲ ਨਾਲ ਚੱਲਦੇ, ਨਾਲ ਤੁਹਾਨੂੰ ਦਿਖਾਉਣੇ ਆ ਕਿ ਇਹ ਵੀ ਕੰਮ ਕਰਨੇ ਪੈਂਦੇ ਆ। ਲੋ ਬਾਬੇ, ਹੋਪ ਟਰਾਂਸ ਦੇ ਵਿੱਚ ਆਪਾਂ ਡਾਕੂਮੈਂਟ ਆਪਣੇ ਜਿਹੜੇ ਦੇਣੇ ਸੀ ਉਹ ਦੇ ਦਿੱਤੇ ਆ ਤੇ ਹੁਣ ਆਪਾਂ ਜਾਣਾ ਭਾਈ ਕਿੱਥੇ? Bus stand. Bus stand, ਹਾਂ, ਬੱਸ ਸਟਾਪ ਤੇ ਆਪਾਂ ਜਾਣਾ, ਉੱਥੋਂ ਬੱਸ ਫੜਨੀ ਆ ਤੇ ਮੈਗਾ ਮਾਲ ਜਾਣਾ। ਸ਼ਿੰਦਾ ਆਪਾਂ ਸਪੈਸ਼ਲ ਆ ਗੰਜੇ ਜਿਹਦੇ ਨਾਲ ਮੋਹਰੇ ਬਿਠਾਇਆ, ਤੁਹਾਨੂੰ ਦਿਖਾਉਣਾ। ਕਰੋ, ਆ ਸਾਡਾ ਸ਼ਿੰਦਾ ਆ ਗੰਜਾ, ਸ਼ਿੰਦਾ ਗੰਜੇ ਜਿਹਦੇ ਨਾਲ ਆਪਾਂ ਮੋਹਰੇ ਬਿਠਾਇਆ। ਆਲੇ ਦੁਆਲੇ ਦਾ ਮਾਹੌਲ ਚੈੱਕ ਕਰੋ ਕਿੰਨਾ ਸੋਹਣਾ ਆ। ਬਾਬੇ, ਇੱਥੇ ਡੱਟ ਕੇ ਆਓ, ਬਰਫ਼ ਚ ਲੀਟੋ, ਬਿਮਾਰ ਹੋਵੋ, ਨਜ਼ਾਰੇ ਲਓ। ਲੋ ਮਿੱਤਰੋ, ਬੱਸ ਬੁਸ ਚੇਂਜ ਕਰਕੇ ਨਾ ਆਪਾਂ ਮੈਗਾ ਮਾਲ ਪਹੁੰਚ ਗਏ ਆ। ਇਧਰਲੇ ਬੰਨੇ ਆ ਦੇਖੋ ਦੋਨੋਂ। ਸ਼ਿੰਦੇ, ਤੈਨੂੰ ਕੀ ਆ? ਤੂੰ ਇਹਦਾ ਬੇਟਾ ਆ ਦੋ ਉਂਗਲਾਂ ਦਾ ਕੀ ਮਤਲਬ ਹੋਇਆ?
ਘਬਰਾ ਗਿਆ।
ਆਹੋ,
ਮਤਲਬ ਕਿ ਦੋਨੇ ਜਣੇ ਹੁਣ ਉਤਰੋ ਆ, ਬੱਸ ਸਟਾਪ ਆ ਗਿਆ।
ਅੱਛਾ, ਦੋਨੋਂ ਜਾਣੇ ਉਤਰੋ, ਮੈਂ ਤੂੰ ਨਹੀਂ ਉਤਰਨਾ। ਤੇ ਆਪਣਾ ਮੈਗਾ ਮਾਲ ਆ ਗਿਆ, ਚਲੋ ਜਾਂਦੇ ਆ, ਜਾ ਕੇ ਦੇਖਦੇ ਕਿਹੜਾ ਸਮਾਨ ਹੈਗਾ। ਸਾਨੂੰ ਵੈਸੇ ਕੋਈ ਖਾਸ ਕੰਮ ਨਹੀਂ ਹੈਗਾ, ਆਪਾਂ ਐਵੇਂ ਘੁੰਮਣ ਫਿਰਨ ਹੀ ਆ ਗਏ ਤੇ ਉੱਨੀ ਤਰੀਕ ਹੈਗੀ, ਕੱਲ੍ਹ ਨੂੰ ਚੱਲ ਜਾਣਾ, ਅੱਜ ਦਾ ਦਿਨ ਘੁੰਮ ਲਈਏ, ਹਨਾ? ਤਾਂ ਮਿੱਤਰੋ, ਪਹੁੰਚ ਚੱਲੇ ਆਪਾਂ। ਸਾਡੇ ਸ਼ਿੰਦਾ ਨੇ ਪਹਿਲੀ ਆ ਸੋਚ ਦਾ ਬਤਾਇਆ ਕਿ ਇੱਥੇ ਰੋਕੋ। ਵੈਸੇ ਤਾਂ ਇੱਥੇ ਤੱਕ ਹੀ ਆ ਬੱਸ ਇਹ, ਇਹ ਤੋਂ ਅੱਗੇ ਜੇ ਜਾਣੀ ਆ ਤੇ ਜਾਣੀ ਵੀ ਦੁਬਾਰਾ ਭਰ ਕੇ ਹੀ ਆ, ਮਤਲਬ ਜਿਹੜੇ ਇੱਥੇ ਵਾਲੇ ਹੈਗੇ ਉਹਨਾਂ ਨੂੰ ਲੈ ਕੇ ਵਾਪਸ ਜਾਊਂਗੀ ਇਹ।
ਪਹਿਲਾਂ ਮਾਹੌਲ ਦੇਖੋ ਬਾਹਰਲਾ ਕਿੰਨਾ ਕਾਇਮ ਆ। ਚਲਿਏ ਉਧਰ ਦੀ ਜਾਣਾ,
ਬਣਾ ਇੱਧਰ ਆ ਬਣਿਆ ਥੱਲਿਆਂ ਦੀ।
ਉਹ ਬਾਹਰਲਾ ਮਾਹੌਲ ਦੇਖੋ ਤੇ ਇੱਧਰ ਤੁਸੀਂ ਮਾਰਕੀਟ ਦੇਖੋ। ਕਿੱਥੋਂ ਦੀ ਐਂਟਰੀ ਕਰਨੀ ਸ਼ਿੰਦੇ, ਇੱਥੋਂ ਦੀ ਜਾਂ ਇੱਥੋਂ ਦੀ? ਚਲੋ ਬਾਕੀ ਗੱਲਾਂ ਤੇ ਗੱਲਾਂ, ਲਿਥੁਆਨੀਆ ਜਿਹੜਾ ਮਾਹੌਲ ਆ ਨਾ ਉਹ ਬੜਾ ਕਾਇਮ ਹੁੰਦਾ, ਪੂਰਾ ਘੈਂਟ ਹੁੰਦਾ ਨਾ ਸ਼ਿੰਦੇ। ਦੇਖ ਲਾ ਸ਼ਿੰਦੇ, ਤੂੰ ਇੱਥੇ ਵੀ ਸੋਹਣਾ ਲੱਗਦਾ, ਨਹੀਂ ਤਾਂ India ਦੇ ਧਮਾਕਿਆ ਜਿਹਾ ਹੀ ਆ ਤੇ ਗੋਰਾ ਗੋਰਾ ਤੇ ਗੋਰਾ ਤੇ ਫਿਰ ਗੋਰਾ ਹੀ ਆ। ਬਾਕੀ ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਦਵਾਂ, ਜਿਹੜੇ ਬੰਦੇ ਨੇ ਪੂਰੇ ਘੈਂਟ ਇੱਕਦਮ ਜੇ ਆਪਾਂ ਕਹਿ ਦਈਏ ਪੂਰਾ ਸਿਰਾ ਬਾਬੇ ਬਲੌਗ ਦੇਖਣੇ ਹੁੰਦੇ ਨਾ, ਉਹ ਗੋਰੇ ਦੇ ਬਲੌਗਸ ਤੇ ਕਰ ਸਕਦਾ, ਉਹ ਗੋਰੇ ਦੇ ਬਲੌਗਸ ਤੇ ਕਰ ਸਕਦਾ ਆ ਸਰਚ, ਤੇ ਉਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਖਾਲੀ ਪੇਜ, ਕੁਛ ਨਹੀਂ ਹੈਗਾ ਇਹਨੇ ਪਾਇਆ ਉੱਤੇ, ਬਸ ਗੋਰੇ ਦੇ ਬਲੌਗ ਆ।
ਕਮਿੰਗ ਸੂਨ।
ਹੁਣ ਇਹਨੇ ਗੋਰੇ ਦੇ ਬਲੌਗ ਕਿਸ ਕੀ ਸੋਚ ਕੇ ਰੱਖਿਆ ਮੈਨੂੰ ਇਹ ਨਹੀਂ ਪਤਾ ਭਾਈ, ਕਿੱਦਾਂ ਉੱਥੇ ਕੋਈ ਗੋਰਾ ਬਲੌਗ ਪਾਉਂਦਾ ਜਾਂ ਕੀ ਹਿਸਾਬ ਕਿਤਾਬ ਆ?
ਇਹ ਗੋਰਾ ਪਾਉਂਦਾ, ਆਹ ਵਾਲਾ ਗੋਰਾ ਪਾਊਗਾ।
ਇਹ ਗੋ ਇਹ ਗੋਰਿਆਂ ਦੇ ਨਾਲ ਇਹ ਗੋਰਿਆਂ ਦੇ ਨਾਲ ਬਲੌਗ ਪਾਉਂਦਾ।
ਕਮਿੰਗ ਸੂਨ।
ਇਹ ਉੱਥੇ ਗੋਰਿਆਂ ਦੇ ਨਾਲ ਬਲੌਗ ਪਾਉਂਦਾ। ਅੱਜ ਨਾ ਤੁਹਾਨੂੰ ਮੈਗਾ ਮਾਲ ਦਿਖਾਲਦੇ ਆ, ਬੜਾ ਘੈਂਟ ਚੀਜ਼ ਆ ਬਾਬੇ। ਕੰਮ ਕੁਮ ਤਾਂ ਆਪਾਂ ਨੂੰ ਕੋਈ ਹੈ ਨਹੀਂ, ਉਹ ਐ ਵੀ ਆ ਗਏ। ਇਹਦਾ ਐਂਟਰੈਂਸ ਆ ਮੈਗਾ ਮਾਲ ਦਾ। Thank you bro. ਆ ਹੈਗਾ ਨਿਊਯਾਰਕ ਬੰਦੇ ਵਾਲਾ ਸੈਕਸ਼ਨ ਕਿਹੜਾ? ਹਾਂ ਭਾਜੀ, ਇੱਥੇ ਹੀ ਆਪਾਂ ਆਏ ਸੀਗੇ ਨਿਊਯਾਰਕ, ਜਿੱਥੋਂ ਮੈਂ ਕਿਹਾ ਸੀਗਾ ਕਿ ਇੱਥੇ ਕੋਟੀਆਂ ਜਿਹੀਆਂ ਪਈਆਂ, ਉਹ ਲੈ ਕੇ ਜਾਵੇ ਬੰਦਾ। ਉਧਰਲੇ ਬੰਨੇ ਆ ਉੱਥੇ। ਓਕੇ, ਆਪਾਂ ਜ਼ਿਆਦਾਤਰ ਜਦੋਂ ਵੀ ਸਮਾਨ ਲਈਦਾ ਨਿਊਯਾਰਕ ਤੇ ਲਈਦਾ ਆ। ਤੇ ਮੈਂ ਇੱਕ ਪੈਂਟ ਲੈ ਕੇ ਜਾਣੀ ਸੀਗੀ, ਉਹ ਭੁੱਲ ਗਿਆ ਸੀਗਾ, ਪਰ ਮੈਂ ਸੋਚਦਾ ਪਜਾਮੇ ਵੀ ਵਧੀਆ, ਜੇ ਕਿਤੇ ਪਜਾਮਾ ਪਜਾਮਾ ਪਾ ਕੇ ਚੱਲ ਜਾਈਏ ਤਾਂ ਇਹ ਵੀ ਵਧੀਆ ਲੱਗੂਗਾ, ਹਨਾ ਭਾਜੀ? ਮੈਂ ਜੇ ਪਜਾਮਾ ਪਾ ਕੇ ਚੱਲ ਜਾਈਏ ਇਹ ਵੀ ਵਧੀਆ ਲੱਗੂਗਾ। ਕਲਰ ਤਾਂ ਵਧੀਆ ਲੈ ਕੇ ਜਾਵਾਂਗੇ ਕੋਈ। ਲਓ ਵੀ ਮਿੱਤਰੋ, ਕੱਲਾ ਆਹੀ ਇੱਕ ਚੀਜ਼ ਰਹਿੰਦੀ ਸੀ ਲੈਣ ਵਾਲੀ। ਸ਼ਿੰਦੇ ਹੁਣਾਂ ਨੇ ਕੁਛ ਨਹੀਂ ਲਿਆ, ਕਹਿੰਦਾ ਸਾਨੂੰ ਕੁਛ ਨਹੀਂ ਚਾਹੀਦਾ, ਸਾਡੇ ਕੋਲ ਸਭ ਕੁਛ ਹੈਗਾ। ਤੇ ਆ ਗੋਰਾ ਆ, ਗੋਰੇ ਨੇ ਲਈ ਆ ਟੋਪੀ, ਗੋਰੇ ਨੇ ਟੋਪੀ ਲਈ ਆ ਤੇ ਸ਼ਿੰਦੇ ਨੇ ਪਤਾ ਨਹੀਂ। ਹੁਣ ਆਪਾਂ ਦੁਬਾਰਾ ਇੱਥੋਂ ਬੱਸ ਫੜਾਂਗੇ, ਆਪਣੇ ਉੱਥੇ ਹੋਟਲ ਦੇ ਵਿੱਚ ਜਾਵਾਂਗੇ ਤੇ ਉੱਥੇ ਜਾ ਕੇ ਆਪਣਾ ਸਮਾਨ ਚੱਕ ਕੇ ਇਹਨਾਂ ਵਾਲੇ ਰੂਮ ਵੱਲ ਆਉਣਾ ਫੇਰ, ਕਿਉਂਕਿ ਉੱਥੇ ਆਪਾਂ ਸਮਾਨ ਜਮ੍ਹਾਂ ਕਰਵਾਉਣਾ ਹੈ ਤੇ ਕੱਲ੍ਹ ਨੂੰ ਸਵੇਰੇ ਆਪਾਂ ਟਾਈਮ ਨਾਲ ਨਿਕਲ ਜਾਣਾ। ਲੋ ਵੀ ਮਿੱਤਰੋ, ਜਿਹੜਾ ਆਪਾਂ ਮਾੜਾ ਮੋਟਾ ਸਮਾਨ ਲੈਣਾ ਸੀਗਾ ਮੈਗਾ ਮਾਲ ਦੇ ਵਿੱਚ ਉਹ ਲੈ ਲਿਆ ਤੇ ਹੁਣ ਆਪਾਂ ਜਾਣ ਡੇ ਆ ਵਾਪਸ। ਵਾਪਸ ਜਾ ਕੇ ਤੇ ਇੱਕ ਦੋ ਹੋਰ ਮਾਰਕੀਟਾਂ ਉਹ ਘੁੰਮ ਕੇ ਦੇਖਾਂਗੇ ਤੇ ਨਾਲੇ ਹੋਰ ਭਾਈ ਕਿਸੇ ਸਮਾਨ ਚੱਕਣਾ ਨਾ ਆਪਾਂ, ਤੇ ਰੂਮ ਦੇ ਵਿੱਚੋਂ ਸਮਾਨ ਚੱਕਣਾ ਤੇ ਇਹਨਾਂ ਦੇ ਰੂਮ 'ਚ ਜਾਣਾ ਆ। ਚਲੋ ਬੱਸ ਖੜੀ ਆ, ਜਿੱਦਾਂ ਸਾਡੇ ਵਾਲੀ ਬੱਸ ਆਉਂਦੀ ਆ ਬੱਸ ਦੇ ਵਿੱਚ ਬੈਠਦੇ ਆ ਤੇ ਇੱਥੋਂ ਜਾਂਦੇ ਆ। ਤੇ ਬਾਕੀ ਤੁਸੀਂ ਬਣੇ ਰਹੋ ਨਾਲ, ਅੱਜ ਦਾ ਬਲੌਗ ਮੈਨੂੰ ਦੱਸਦੇ ਰਹੋ ਕਿ ਕਿੱਦਾਂ ਦਾ ਬਣਿਆ। ਕੱਲ੍ਹ ਨੂੰ ਆਪਣੇ ਜਿਹੜਾ ਬਲੌਗ ਹੋਊਗਾ ਉਹ ਫਲਾਈਟ ਦਾ ਹੋਊਗਾ। ਲੋ ਮਿੱਤਰੋ, ਮੇਰੇ ਹੋ ਗਈ ਸੀਗੀ ਫੋਨ ਦੀ ਬੈਟਰੀ ਲੋ ਤੇ ਮੇਰੇ ਤੋਂ ਸ਼ੋਰਟ ਸ਼ੂਟ ਅਗਲੇ ਲੈ ਨਹੀਂ ਹੋਏ ਹੈਗੇ। ਆਪਾਂ ਗਏ ਸੀਗੇ, ਆ ਮੇਰਾ ਸਮਾਨ ਪਿਆ, ਸਮਾਨ ਲੈ ਕੇ ਆਏ, ਇੱਥੇ ਜਮ੍ਹਾਂ ਕਰਵਾ ਦੇਣਾ ਆ। ਆ ਗੋਰਾ ਭਾਜੀ ਆ, ਤੁਹਾਨੂੰ ਦੱਸਦਾ ਇਹਨੇ ਕੱਛਾ ਜਿਹਾ ਪਾਇਆ ਸੀ, ਹੁਣੀ ਲੱਤਾਂ ਢਕੀਆਂ, ਸਾਫ਼ ਗੱਲ ਇਹਨੇ ਹੁਣੀ ਲੱਤਾਂ ਢਕੀਆਂ ਕੈਮਰਾ ਦੇਖ ਕੇ। ਮੈਨੂੰ ਪਤਾ ਕਿ ਜਿਹੜਾ ਬਲੌਗ ਆ ਇੰਨਾ ਕੋਈ ਖਾਸ ਨਹੀਂ ਬਣਿਆ ਹੈਗਾ ਹੁਣ, ਮੇਰੇ ਹਿਸਾਬ ਨਾਲ ਪੰਦਰਾਂ ਵੀਹ ਮਿੰਟ ਦਾ ਮਸੀਂ ਬਣਿਆ ਹੋਊਗਾ, ਪਰ ਫਿਰ ਵੀ ਸਾਰੇ ਮੇਰੇ ਭਰਾ ਦੱਸਿਓ ਬਲੌਗ ਕਿੱਦਾਂ ਲੱਗਾ ਕਿੱਦਾਂ ਨਹੀਂ। ਪਰ ਕੱਲ੍ਹ ਨੂੰ ਜਿਹੜਾ ਆਪਣੀ ਫਲਾਈਟ ਆ ਏਅਰਪੋਰਟ ਜਾਣਾ, ਉਹ ਮੈਂ ਚੱਜ ਨਾਲ ਵਧੀਆ ਬਣਾਉਂਗਾ। ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀ ਤਾਂ ਕਰਕੇ ਮੇਰੇ ਤੋਂ ਸ਼ੋਟ ਨਹੀਂ ਲੈ ਹੋਏ ਹੈਗੇ ਤੇ ਇੱਕ ਫੋਨ ਜਿਹੜਾ ਸੀਗਾ ਉਹ ਮੈਂ ਘਰ ਛੱਡ ਕੇ ਗਿਆ ਸੀਗਾ।
ਸੋ ਕੋਈ ਨਹੀਂ, ਬਣੇ ਰਹੋ ਤੁਸੀਂ ਨਾਲ ਅਗਲੇ ਬਲੌਗ ਲਈ ਵੀ ਤੇ ਦੱਸਿਓ ਸਾਰੇ ਜਣੇ ਕਿ ਤੁਹਾਨੂੰ ਆਹ ਬਲੌਗ ਕਿੱਦਾਂ ਦਾ ਲੱਗਾ। ਕੁਝ ਖਾਸ ਨਹੀਂ ਹੋਣਾ ਇਹਦੇ ਵਿੱਚ, ਫਿਰ ਵੀ ਮੈਂ ਉੱਠਣ ਤੋਂ ਲੈ ਕੇ ਐਂਡ ਤੱਕ ਬਣਾਤਾ ਆ। ਤੇ ਥੋੜਾ ਜਿਹਾ ਯਾਰ ਤੁਹਾਨੂੰ ਦੱਸਾਂ, ਸਿਹਤ ਵੀ ਖਰਾਬ ਹੋ ਗਈ ਸੀਗੀ, ਉਹਦੇ ਕਰਕੇ ਵੀ ਬਲੌਗ ਨਹੀਂ ਬਣਿਆ। ਸੋ ਚਲੋ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਜਣੇ ਚੜ੍ਹਦੀ ਕਲਾ ਚ ਰਹੋ। ਵੇਟ ਕਰੋ ਆਪਣੇ ਇੰਡੀਆ ਵਾਲੇ ਬਲੌਗ ਦੀ ਹੁਣ।
ਬਹੁਤੀ ਹਿੰਡ ਵਾਲਿਆਂ ਦੀ ਛਾਲ ਚੱਕਵਾਉਣ ਦਾ।